ਕਈ ਬੰਦੇ ਹਨਾ ਬੰਦਿਆਂ ਨੂੰ ਵਰਤ ਹੀ ਜਾਂਦੇ ਆ ਨਾਲ ਲਈ ਫਿਰਦੇ ਮੈਚਾਂ 'ਚ ਬਾਮਾ ਲਵਾਈ ਜਾਂਦੇ ਆ ਮਾਲ ਛਕ ਰਾਈ ਜਾਂਦੇ ਆ ਵੀ ਤੂੰ ਤਕੜਾ ਹੋਣਾ ਪੰਪ ਪੁਛਕਾਈ ਜਾਂਦੇ ਆ ਉਹ ਵੀ ਕੰਮ ਗਲਤਾਂ ਪੱਠੇ ਪੁਆਈ ਜਾਂਦੇ ਘਰਾਂ ਦੇ ਆਪਦੇ ਕੰਮ ਕਰਾਈ ਜਾਂਦੇ ਜ਼ਮੀਨਾਂ ਦਾ ਮੈਂ ਸਹਿਮਤ ਨਹੀਂ ਆ ਹੈਗਾ ਭਾਈ ਦੇਖ ਉਹਨੂੰ ਵੀ ਕਬੱਡੀ ਕਰਕੇ ਸਾਰੀ ਦੁਨੀਆ ਜਾਣਨ ਲੱਗੀ ਠੀਕ ਆ ਨੀ ਸਾਡੀ ਕੋਈ ਕਾਦ ਨਹੀਂ ਸਾਨੂੰ ਵੀ ਕਬੱਡੀ ਕਰਕੇ ਜਿਹੜੇ ਪਹੀ ਉਹ ਕਹਿੰਦੇ ਵੀ ਉਹ ਲੈਵਲ ਤੱਕ ਨਹੀਂ ਪਹੁੰਚੇ ਪਰ ਜੋ ਵੀ ਸਾਡੀ ਪਛਾਣ ਆ ਕਬੱਡੀ ਕਰਕੇ ਆ ਜਿਹੜੇ ਚੀਜ਼ਾਂ ਚੋਂ ਨਹੀਂ ਲੰਗਦੇ ਆ ਉਹ ਸਾਨੂੰ ਪਤਾ ਜਾਂ ਸਾਡੇ ਸਰੀਰ ਨੂੰ ਪਤਾ ਵੀ ਕੌਡੀ ਵਾਲੇ ਬੰਦੇ ਕਿਹੜੇ ਕਿਹੜੀਆਂ ਚੀਜ਼ਾਂ ਚੋਂ ਲੰਗ ਆਹ ਦੇਖ ਮੋਢਾ ਮੇਰਾ ਬਾਹਰ ਠੀਕ ਆ ਨਹੀਂ ਆਹ ਗੋਡਾ ਸਾਰਾ ਪਾਟਾ ਪਿਆ ਠੀਕ ਆ ਨਹੀਂ ਸਰਜਰੀ ਹੋਈਆਂ ਦੋ ਇਹਦੀਆਂ ਮੈਂ بڑے ਬੰਦੇ ਦੀ ਸੋਚ ਇਹ ਦੇਖੀ ਸੀ ਉਹ ਕਹਿੰਦੇ ਵੀ ਜਦੋਂ ਅਸੀਂ ਇਹ ਲੈਵਲ ਤੇ ਪਹੁੰਚੇਗਾ ਪਰ ਮਿਹਨਤ ਹਿਸਾਬ ਦੀ ਕਰ ਲਿਆ ਕਰਾਂਗੇ ਪਰ ਉਹ ਤਾਂ ਹਿਸਾਬ ਦੀ ਕਰਿਆ ਨਹੀਂ ਸਰਦਾ ਉਹ ਤਾਂ ਵੱਧ ਕਰਿਆ ਸਰਦਾ ਵਾ ਤੁ ਫੇ ਜਾ ਕੇ ਬੰਦਾ ਉਹ ਟਕਾਣੇ ਟਿਕਿਆ ਰਹਿੰਦਾ ਹੈ। ਉਸਤਾ ਜੀ ਪਾਰਟੀ ਹੋ ਗਈ ਬਾਜੀ। ਹੋ ਗਈ ਵਾਲਾ ਠੀਕ ਹੈ। ਅੱਜ ਨੂੰ ਕਹਿੰਦੇ ਖਾਣਾ ਪੀਣਾ ਨਹੀਂ ਆ ਮੈਗਾ ਭਰਾ। ਇਹ ਪਾਰਟੀ ਬੰਦੀ ਅੱਜ ਤਾਂ। ਹਾਂ। ਅਸਰੀ ਗੱਲ ਬਾਜੀ। ਏ ਕੋ ਕੱਢ ਕੇ ਖੜੇ ਆ। ਫਿਰ ਉਹ ਦਾ ਮੁਬਾਰਕਾਂ ਦਿੰਦੇ ਮੇਰੇ ਬਾ ਬਹੁਤ ਬਹੁਤ। ਮੱਟੂ ਬਾਜੀ ਪਾ ਗਿਆ ਸਰੀਕਾ ਸਸੇ ਦਾ ਬਾਰਗਾ ਤੁਹਾਨੂੰ ਵੀ ਤੁਹਾਨੂੰ ਬਾਲੀਆਂ ਵਾਲੀਆਂ ਭਾਈ ਨੂੰ ਜਾਦੀਆਂ ਭਾਈ ਕੱਲ ਨੂੰ ਜਾ ਰਹੇ ਨੇ ਬਾਹਰ ਆਪਣੇ ਸਾਥ ਜਦੋਂ ਨਾ ਇੰਨੀ ਮਿਹਨਤ ਬਾਅਦ ਵੀ ਜਦੋਂ ਮਤਲਬ ਕਿ ਮਿਹਨਤ ਦਾ ਫਲ ਮਿਲਦਾ ਉਹਦਾ ਆਪਣੇ ਕਿਦਾਂ ਦਾ ਫੀਲ ਹੁੰਦਾ ਭਾਈ ਉਹ ਵੱਖਰਾ ਫੀਲ ਹੁੰਦਾ ਇੱਕ ਤੇ ਬੰਦਾ ਇੰਨਾ ਚਿਰ ਸਟੱਗਲ ਕਰਦੇ ਹੁੰਦਾ ਜਦੋਂ ਸੁਣੀ ਜਾਂਦੀ ਬਾਹਰ ਹੀ ਸੁਣੀ ਜਾਂਦੀ ਆ ਫਿਰ ਨਾ ਬੰਦੇ ਨੂੰ ਚੰਗਾ ਫੀਲ ਹੁੰਦਾ ਹੀ ਨਾ ਹੁਣ ਜਿੱਦੇ ਇੱਥੇ ਭਾਈ ਜਿਹਨੇ ਸਾਰੇ ਮੁੰਡੇ ਮਿਹਨਤ ਕਰਦੇ ਹੁਣ ਸਾਰੇ ਖੁਸ਼ ਆ ਇਥੇ ਵੀ ਪਲੇਅਰ ਸਾਡਾ ਸਾਰਾ ਬਾਹਰ ਚ ਲੱਗ ਹੋਇਆ ਚਾਹੀ ਹੁੰਦਾ ਇਹ ਸਾਰਿਆਂ ਨੂੰ ਜਿੱਦਾਂ ਵਧੀਆ ਫੀਲ ਹੋ ਰਿਹਾ ਜੀ ਕਿ ਅੱਜ ਭਾਈ ਦੀ ਜਾਨ ਦੀ ਖੁਸ਼ੀ ਚ ਹੋ ਰਿਹਾ ਸਾਰਾ ਕੁਝ ਤੇ ਉਹ ਇਹ ਦੇਖ ਹੁਣ ਮੈਂ ਚੱਲਾ ਵਾਂ ਮੈਂ ਕਹਿੰਦਾ ਮਾਰ ਹੋਰ 2-3 ਸਾਲ ਤੱਕ ਦੋਹਾਂ ਸਾਲਾਂ ਤੱਕ ਇੰਨਾ ਵੀ ਚੰਗਾ ਕੀ ਜਾਣਗੇ ਸਾਰੇ ਜਾਣਗੇ ਤਕਰੀਬਨ ਮੇਰਾ ਵੀ ਇਹੀ ਆ ਮਨ ਨੂੰ ਵੀ ਇਹ ਵੀ ਇੰਨਾ ਚੰਗ ਉੱਥੇ ਵੀ ਜਲਦੀ ਤੋਂ ਜਲਦੀ ਸਾਡੇ ਤੋਂ ਮਗਰ ਇਹ ਵੀ ਕੋਈ ਇੰਟਰਨੈਸ਼ਨਲ ਬਣੇ ਤਾਂ ਨਾ ਹੋਵੇ ਇਹਨਾਂ ਦਾ ਤੁਸੀਂ ਸਾਨੂੰ ਇਹ ਤੋਂ ਵੱਧ ਖੁਸ਼ੀ ਹੋਊਗੀ ਵੀ ਇਹਨਾਂ ਨੂੰ ਮਿਹਨਤ ਕਰਾਈ ਤਾਂ ਸਾਨੂੰ ਫਲ ਮਿਲਿਆ ਉਹ ਚੀਜ਼। ਉਸਤਾਦ ਆਪਣੀ ਜਿਹੜੀ ਸ਼ੁਰੂਆਤ ਉਹ ਤਾਂ ਤੁਸੀਂ ਪਹਿਲਵਾਨੀ 'ਚ ਕੀਤੀ ਆ ਹਨਾ ਤੇੜਾ ਪਹਿਲਾ ਮੈਚ ਸੀ ਉਹ ਤੁਸੀਂ ਕਿੱਥੇ ਖੇਡਿਆ? ਪਹਿਲਾ ਮੈਚ ਭਾਜੀ ਮੈਂ ਭਾਜੀ ਪੰਤਨਾ ਖੇਡਿਆ ਈ ਸੁਰਖਪੁਰ ਵਾਲੇ ਨਾਲ। ਅੱਛਾ। ਨਡਾਲੇ। ਹੂੰ। ਪਿੰਡਵਾਰ ਉਹਦੇ ਮੈਂ ਸੁਰਖਪੁਰ 'ਚ ਖੇਡਦਾ ਸੀ। ਤੇ ਪੰਤ ਭਾਈ ਆ ਮੇਰਾ ਉਸਤਾਦ। ਤੇ ਉਹਨੇ ਚਲੋ ਹੁਣ ਉਹਨੇ ਆਪਣੇ ਹੱਥ ਫੜਿਆ ਦੁਬਾਰਾ। ਅੱਛਾ। ਤੇ ਉਹਨੇ ਆ ਮੇਰੀ ਗੱਲ ਬਾਤ ਬਾਹਰ ਦੀ ਉਹਨੇ ਕਰਾਈ ਆ। ਹੂੰ। ਉਸਤਾਦ ਨੇ ਚਲੋ ਉਸਤਾਦ ਦਾ ਚੇਲਿਆਂ ਦੇ ਕਈ ਨੌਕਰ ਝੋਕਾ ਹੋ ਜਾਂਦੀਆਂ ਵਾ ਹਾਂ ਹੋ ਜਾਂਦੀਆਂ ਕੋਈ ਨਹੀਂ ਪਾਕਿਸਤਾਨ ਨੂੰ ਨਾ ਕਦੀ ਆਪਾਂ ਮਾੜਾ ਚੰਗਾ ਕਿਹਾ ਹੀ ਨਾ ਉਹਨੇ ਆਪਾਂ ਨੂੰ ਕਦੀ ਕਿਹਾ ਹੀ ਉਸਤਾਦ ਫਿਰ ਦੂਹਾਂ ਤੇਰਨਾ ਸਾਲ ਆਪਾਂ ਤੋਂ ਟੱਕਰਿਆ ਹੂੰ ਤੇ ਗੋਡੀ ਹੱਥ ਲਾਇਆ ਤੇ ਠੀਕ ਆ ਪੰਡਿਆ ਪੱਠਿਆ ਮੈਂ ਕਿਹਾ ਠੀਕ ਆ ਜੀ ਕਿੱਥੇ ਉਹਨਾਂ ਮੈਂ ਕਿਹਾ ਜੀ ਦਾ ਸਾਟ ਲੱਗੀ ਪਈ ਆ ਕਹਿੰਦਾ ਆ ਅਗਰ ਮਿਹਨਤ ਮੂਤ ਕਰਿਆ ਕਰਾਂਗੇ ਮੈਂ ਫੇਰ ਜਾ ਲਾ ਪਿਆ ਨਾਂ ਮਾਰੇ ਨੇ ਫੇਰ ਸੈਟਿੰਗ ਕਰਾਈ ਸੀਰੀਜ਼ ਮਾੜਾ ਸੈੱਟ ਹੋਇਆ ਮੈਂ ਮੁਝ ਖੇਡੇ ਜਲ ਉਸਤਾਦ ਨੇ ਗੱਲ ਕਰਾਈ ਇੱਕ ਭਾਈ ਬੰਦੇ ਦਾ ਰੀਜਕ ਹੁੰਦਾ ਚਲੋ ਲੱਗੇ ਆ ਗਿਆ ਆਪਣਾ ਸ਼ੋਰ ਹਾਏ ਇਹਦੇ ਨਾਲ ਜਿੱਦਾਂ ਵੀ ਜਿੱਦਾਂ ਕਹਿੰਦੇ ਵੀ ਆਪਣਾ ਸਾਰਾ ਕੁਝ ਲੈ ਕੇ ਆਉਣਾ ਹੁੰਦਾ ਨਾਲ ਰੀਜਕ ਕਰਮ ਲੈ ਕੇ ਆਣੇ ਆ ਪਹਿਲਾਂ ਜਦੋਂ ਭਾਈ ਬਹਿ ਗਿਆ ਹੁਣ ਆਇਆ ਵਾ ਇਨੇ ਆ ਗਰੀਜ ਕਹਿੰਦੇ ਵੀ ਕਈ ਕੰਮ ਭਾਈ ਦੇ ਸਵਾਰੇ ਗਏ ਆ ਇਹਦੇ ਹੋਣ ਨਾਲ ਹੀ ਇਹ ਸਾਡਾ ਖਾਸ ਮੈਂਬਰ ਹੈ ਮੈਂਬਰ ਔਖੇ ਟੋਕੇ ਸੈਂ ਮੁੰਡਾ ਘਰ ਵਾਲਾ ਠੀਕ ਹੈ ਇਹ ਆਪਾਂ ਨੂੰ ਪੈਰੀ ਵੀ ਭਾਈ ਨੇ ਕੀਤਾ ਭਾਈ ਆਪਣੇ ਪੱਲੇ ਕੱਕ ਨਹੀਂ ਜਿੱਦਾਂ ਕਹਿ ਦਈਏ ਵੀ ਆਪਾਂ ਜ਼ੀਰੋ ਹੀ ਕੰਮ ਕਰ ਕੰਮ ਕਰ ਕੋ ਦੇ ਦਵਾ ਅੱਛਾ ਮੈਂ ਕਿਹਾ ਤੇਰੇ ਕੋਲ ਭਾਈ ਤੇਰੇ ਕਬੱਡੀ ਤੇਰੇ ਵਾਸਤੇ ਕੰਮ ਨਹੀਂ ਆ ਤੂੰ ਆਲਾ ਕੰਮ ਖੋਲ ਲਾ ਕਹਿੰਦਾ ਕੀ ਖੋਲਾਂ ਮੈਂ ਇਹਨੂੰ ਕੰਮ ਲਾਤਾ ਠੀਕਾ ਲਾਤਾ ਠੀਕਾ ਚੁਗੰਦਾ ਕੰਮ ਹੈ ਅੱਛਾ ਉਹੀ ਭਾਈ ਠੀਕਾ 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 ਤੇ ਚਲੋ ਮੈਂ ਕਹਦਾ ਬਾਬਾ ਨਾਨਕ ਹੱਥ ਫੜਨ ਵਾਲਿਆਂ ਦਾ ਬੜਾ ਮਾਰੇ ਨੇ ਸੁਣੀ ਇਹ ਹੁਣ ਆਪ ਨੂੰ ਪੁੱਛਦਾ ਵਾ ਭਾਈ ਕਿੰਦਾ ਵੀ ਲੋਡ ਹੈਗੀ ਪੈਸੇ ਥੇਲੇ ਦੀ ਪਾਵਾਂ ਵੀ ਆ ਸੜਾ ਲੋਹੀ ਨਾ ਸਾਡੇ ਸਾਡੇ ਹੁਣ ਤਾਂ ਨਹੀਂ ਜਾ ਸਕਦੀ ਤੇ ਇਧਰ ਸੈਟਿੰਗ ਹੋ ਗਈ ਹੈ ਨਾ ਸਗਿਆਂ ਭਰਾਵਾਂ ਤੋਂ ਵੱਧ ਕੇ ਇੱਕ ਦੂਜੇ ਦਾ ਯਾਨੀ ਕਿ ਡੇਲੀ ਅਸੀਂ 2-4 ਫੋਨ ਕਰਨਾ ਹੁੰਦਾ ਇੱਕ ਦਿਆਂ ਦੇ ਵਿੱਚ ਕੋਈ ਨਾ ਫੜਿਆ ਗਿਆ ਕੋਈ ਨਾ ਪਾਈ ਜਮਾਰ ਕੋਈ ਨਾ ਇਸ ਸਟੈਮ ਨਾਲ ਬਹੁਤ ਬੰਦੇ ਨੂੰ ਬੰਨਦਾ ਓਏ ਓਏ ਆਪ ਆਊਟ ਹੋ ਗਿਆ ਨਾ ਕਾਊਟ ਹੋ ਗਿਆ ਕਿਹਦੇ ਮਾੜਾ ਬੱਸ ਬੱਸ ਨਾ ਨਾ ਜਾਨਾ ਇਹਨਾਂ ਆਇਆ ਨਾ ਇਹਨਾਂ ਮਾਰੀਦਾ ਚੱਲਾ ਬੱਸ ਓ ਚੱਲ ਗਿਆ ਤਾਂ ਹੁਣ ਕਿਤੇ ਕੁਝ ਨਾ ਕਰਦੇ ਕੀ ਹੁਣ ਚੱਲੀ ਭਾਈ ਗਾ ਓਏ ਓਏ ਉਹ ਕਿੱਥੇ ਆ ਗਿਆ ਉਹ ਫੜੋ ਫੜੋ ਮਾਰ ਦੇ ਆਊਟ ਆਊਟ ਬਾਹਰ ਆ ਭਾਈ ਚਾਹੀਏ ਵਿੱਚ ਪੈਰ ਅੰਦਰ ਪੈਰ ਅੰਦਰ ਸੀ ਆ ਜਦੋਂ ਆਪਾਂ ਧੰਨ ਤੇਰੇ ਮੇਰੇ ਆਪਾਂ ਕੇ ਕੱਟਣ ਲੱਗੇ ਸੀਗੇ ਇੱਕ ਮੁੰਡਾ ਆਇਆ ਸੀ ਆਪਣੇ ਕੋਲ ਜਿਹੜਾ ਆਪਣੇ ਘਰੋਂ ਮਾਤੜੀ ਤੇ ਉਹਨੂੰ ਤੁਸੀਂ ਗਿਆ ਵੀ ਕਬੱਡੀ ਤੇਰੇ ਵਾਸਤੇ ਨਹੀਂ ਗਈ ਤੇ ਤੂੰ ਆਪਣਾ ਹੋਰ ਕੀ ਕੰਮ ਖੋਲ ਲੈ ਤੋਨੇ ਕੰਮ ਆਪਣੀ ਚਿਕਨ ਦਾ ਖੋਲ ਲਿਆ ਹਾਂ ਤੇ ਇਦਾਂ ਹੁਣ ਕਈ ਬੰਦੇ ਵੀ ਜਿਹੜੇ ਚੱਲ ਜਿਨ੍ਹਾਂ ਨੂੰ ਸ਼ੌਂਕ ਹੈਗਾ ਕਬੱਡੀ ਦਾ ਪਰ ਉਹ ਯਾਰ ਉਹਨਾਂ ਦਾ ਹੱਥ ਨਹੀਂ ਪਹੁੰਚਦਾ ਉੱਥੋਂ ਤੱਕ ਤੇ ਵੇਖ ਲੈ ਵੀ ਇਹ ਵੀ ਇੱਕ ਵਧੀਆ ਉਸਤਾਦ ਹਨਾ ਚੱਲ ਭਾਈ ਦੇਖ ਕਈ ਬੰਦੇ ਹਨਾ ਬੰਦਿਆਂ ਨੂੰ ਵਰਤ ਹੀ ਜਾਂਦੇ ਆ ਨਾਲ ਲਈ ਫਿਰਦੇ ਮੈਚਾਂ 'ਚ ਪਾ ਮਾਲਵਾਈ ਜਾਂਦੇ ਆ ਮਾਲ ਛਕਾਈ ਜਾਂਦੇ ਆ ਵੀ ਤੂੰ ਤਗੜਾ ਹੋਣਾ ਪਾਪੂ ਛਕਾਈ ਜਾਂਦੇ ਆ ਉਹ ਵੀ ਕੰਮ ਗਲਤਾਂ ਪੱਠੇ ਪੁਆਈ ਜਾਂਦੇ ਘਰਾਂ ਦੇ ਆਪਦੇ ਕੰਮ ਕਰਾਈ ਜਾਂਦੇ ਜ਼ਮੀਨਾਂ ਦਾ ਹਨਾ ਵੀ ਤੂੰ ਤਗੜਾ ਹੋ ਜਾਣਾ ਤੂੰ ਤਗੜਾ ਹੋਣਾ ਬੱਚੇ ਦਾ ਦੋਆ ਤਿੰਨਾ ਚਾਰਾ ਸਾਲਾਂ ਚ ਪਤਾ ਲੱਗ ਜਾਂਦਾ ਜੇ ਟੈਲੈਂਟ ਹੈਗਾ ਕਿ ਨਹੀਂ ਹੈਗਾ ਨਾਲੇ ਕਬੱਡੀ ਵੀ ਥੋੜੀ ਮਹਿੰਗੀ ਆ ਜਿਹਨਾਂ ਪਲਵਾਨੀ ਕਰਾਉਣੀ ਆ ਅੱਜ ਕੱਲ ਮਹਿੰਗੀ ਹੋ ਗਈ ਆ ਘੱਟੋ ਘੱਟ 11500 ਰੁਪਇਆ ਪਰ ਬੱਚੇ ਨੂੰ ਰੋਜ਼ ਦਾ ਚਾਹੀਦਾ ਵਾ ਜਿਵੇਂ ਸਵੇਰ ਤੋਂ ਉੱਠੋਂ ਤੋਂ ਲੈ ਕੇ ਸ਼ਾਮ ਦੇ ਸੌਣ ਤੱਕ ਸਿਰਫ ਦੁੱਧ ਹੀ ਪੀਂਦੇ। ਪੀਂਦੇ ਤੱਕ ਜੋ ਸਪਲੀਮੈਂਟ ਹੋ ਗਿਆ ਖਰਾਕ ਤੇ ਸੀਖ ਵਧੀਆ ਖਾਣੀ ਹੈ ਨਾ ਕਿ ਦੁੱਧ ਮੁਰਗਾ ਜੋ ਵੀ ਖਾਣੇ ਆ ਨਾ ਤੇ 1500 ਰੁਪਇਆ ਬੱਚੇ ਨੂੰ ਚਾਹੀਦਾ ਵਾ। ਹੁਣ ਕਈ ਘਰਾਂ ਦੇ ਮੈਂ ਕਹਿੰਦਾ ਗਰੀਬ ਘਰਾਂ ਚ ਬੱਚੇ ਤਗੜੇ ਹੁੰਦੇ ਆ। ਪਰ ਕਈ ਬੰਦੇ ਹੁੰਦੇ ਆ ਵੀ ਟੈਲੈਂਟ ਹੁੰਦਾ ਵਾ ਥੋੜੇ ਜਲਦੀ ਸਟੈਂਡ ਕਰ ਜਾਂਦੇ ਥੋੜਾ ਧੱਕਾ ਮਾਰਦੀ ਕੁਦਰਤ ਮਾਰਦੀ ਆ ਤੇ ਕੁਝ ਹਣਾ ਸਪੋਰਟ ਹੋਈ ਨਹੀਂ ਕਿਸੇ ਨਾ ਕਿਸੇ ਪਾਸੇ ਕਈ ਬੰਦਿਆਂ ਕੋ ਸਪੋਰਟ ਨਹੀਂ ਹੁੰਦੀ ਹੋ ਰਹਿੰਦੇ ਰਹਿੰਦੇ ਰਹਿ ਜਾਂਦੇ ਮੈਂ ਕਹਿੰਦਾ ਵੀ ਉਹ ਬੰਦਿਆਂ ਨੂੰ ਵਰਤੋ ਨਾ ਤੇ ਹਣਾ ਜੇ ਤੁਹਾਨੂੰ ਲੱਗਦਾ ਵੀ ਨਹੀਂ ਇਹ ਕੋਈ ਕੰਮਕਾਰ ਕਰ ਸਕਦਾ ਉਹਨੂੰ ਕੰਮ 'ਚ ਪਾ ਦਿਓ ਜੇ ਉਹ ਖੇਡ ਨਹੀਂ ਸਕਦਾ ਉਹਨੂੰ ਹੋਰ ਕੀ ਸਲਾਹ ਦੇ ਸਕਦਾ ਹਣਾ ਉਹਨੂੰ ਹੈਨਾ ਵਰਤੀਂਦਾ ਜਾਓ ਨਾਲ ਲਈ ਫਿਰ ਉਹ ਗੱਡੀ 'ਚ ਬਿਠਾ ਕੇ ਫਿਰ ਉਹ ਜਦੋਂ ਉਹਦਾ ਮਗਲਾ ਟਾਈਮ ਆਉਂਦਾ ਫਿਰ ਉਹ ਤੁਹਾਨੂੰ ਫਿਰ ਕਹਿੰਦਾ ਯਾਰ ਸਾਨੂੰ ਇਹ ਬੰਦੇ ਵਰਤ ਵੈਸੇ ਕਈ ਪਲੇਅਰਾਂ ਦਾ ਆਪਾਂ ਨੂੰ ਵੀ ਪਤਾ ਵਾ ਜਿਨ੍ਹਾਂ ਨਾਲ ਇਦਾਂ ਹੋਈ ਆ ਹਣਾ ਉਹ ਚ ਪੁੱਛ ਦੱਸ ਨਹੀਂ ਹੋਈ ਬੰਦੇ ਪੁੱਛ ਦੱਸ ਨਹੀਂ ਹੁੰਦੀ ਤੇ ਬਾਅਦ ਚ ਕੋਈ ਖੜਦਾ ਵੀ ਨਹੀਂ ਮਗ ਤੇ ਮੈਂ ਇਹ ਕਹਿਣਾ ਵੀ ਉਹ ਬੰਦੇ ਦੀ ਕਿਸੇ ਨਾ ਕਿਸੇ ਤਰ੍ਹਾਂ ਸਪੋਰਟ ਕਰ ਦੋ ਇਦਾਂ ਆਪਣੇ ਧਰਮੇਪਾਸ ਜਿੱਦਾਂ ਇਦਾਂ ਇਸਤੇਮਾਲ ਕਰਨਾ ਬੰਦੇ ਦਾ ਯੂਜ਼ ਕਰਨਾ ਵੀ ਉਹਦਾ ਇੱਕ ਸਾਹ ਦਾ ਫਿਊਚਰ ਹੀ ਖਰਾਬ ਕਰ ਲਵੇਗਾ ਨਾ ਭਾਜੀ ਜਿਹਦੇ 5-7 ਸਾਲ 10 ਸਾਲ ਖਰਾਬ ਹੋ ਗਏ ਉਹੀ ਟਾਈਮ ਕੋਈ ਆਪਦਾ ਕੰਮ ਕਰਨ ਦਾ ਹੁੰਦਾ ਹੈ ਨਾ ਤੇ ਉਹੀ ਟਾਈਮ ਕਮੇਡੀ ਦਾ ਹੁੰਦਾ ਵਾ ਤੇ ਉਹੀ ਟਾਈਮ ਪੈਸਾ ਕਮਾਉਣ ਦਾ ਹੁੰਦਾ ਵਾ 21 ਤੋਂ ਲੈ ਕੇ ਤੀ 35 ਸਾਲ ਤੱਕ ਹੁੰਦਾ ਵੀ ਬੰਦਾ ਕਿਸੇ ਨਾ ਕਿਸੇ ਪਾਸੇ ਸਟੈਂਡ ਹੋ ਜਵੇ ਜਾਂ ਜੇ ਜੇ ਗੇਮ ਤੇ ਗੇਮ ਤੇ ਹੋ ਜਵੇ ਜੇ ਕੋਈ ਬਿਜ਼ਨਸ ਦੇ ਵਿੱਚ ਵਾ ਜਾਂ ਕੋਈ ਉਹਦਾ ਕਾਰੋਬਾਰ ਕਰਦਾ ਉਧਰ ਸਟੈਂਡ ਹੋ ਜਵੇ ਜੇ ਦ ਫੇ ਉਦ੍ਰਵਿਤਾ ਕੇ ਦੋ ਉਦ੍ਰਵਿਤਾ ਕੇ ਇਹਨੂੰ ਫੇ ਬੰਦਾ ਕਹਿੰਦਾ ਮੈਂ ਕੌਡੀ ਖੇਡ ਲੈਂਦਾ ਤਾਂ ਠੀਕ ਸੀ ਜਾਂ ਮਿਹਨਤ ਕਰ ਲੈਂਦਾ ਵਖਰੀ ਤਾਂ ਠੀਕ ਸੀ ਤੇ ਫੇ ਬੰਦਾ ਪਸਤਾਉਂਦਾ ਉਹ ਚੀਜ਼ਾਂ ਨੂੰ ਉਸਤਾਦ ਆਪਨੇ ਪਿੰਕੇ ਦੇ ਨਾਲ ਖੇਡੇ ਹੋਏ ਤੁਸੀਂ ਪਿੰਕੇ ਚਾਰਕਣਾ ਨਹੀਂ ਭਾਜੀ ਮੈਂ ਨਹੀਂ ਖੇਡੇ ਮੈਂ ਨਹੀਂ ਕੋਈ ਵੀ ਮੈਚ ਖੇਡੇ ਉਹਦੇ ਨਾਲ ਠੀਕ ਆ ਵਧੀਆ ਬੰਦਿਆ ਹਨਾ ਵੀ ਵੈਸੇ ਆ ਜੋ ਬਲਕਿ ਹਾਂ ਕਬੱਡੀ ਬਾਰੇ ਤੁਹਾਨੂੰ ਕਿੰਨਾ ਕ ਸਹਿਮਤ ਆ ਤੁਸੀਂ ਮੈਂ ਸਹਿਮਤ ਨਹੀਂ ਆ ਹੈਗਾ ਭਾਜੀ ਦੇਖ ਉਹਨੂੰ ਵੀ ਕਬੱਡੀ ਕਰਕੇ ਸਾਰੀ ਦੁਨੀਆ ਜਾਣਨ ਲੱਗੀ ਹੂੰ ਠੀਕ ਹੈ ਨਹੀਂ ਸਾਡੀ ਕੋਈ ਕਾਤ ਨਹੀਂ ਸਾਨੂੰ ਵੀ ਕਬੱਡੀ ਕਰਕੇ ਜਿਹੜੇ ਜਪਹੀ ਉਹ ਕਹਿੰਦੇ ਆ ਇਹ ਉਹ ਲੈਵਲ ਤੱਕ ਨਹੀਂ ਪਹੁੰਚੇ ਪਰ ਜੋ ਵੀ ਸਾਡੀ ਪਛਾਣ ਆ ਕਬੱਡੀ ਕਰਕੇ ਆ ਉਹਦੀ ਪਛਾਣ ਵੀ ਕਬੱਡੀ ਕਰਕੇ ਬਣੀ ਆ ਠੀਕ ਹੈ ਨਹੀਂ ਕਬੱਡੀ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਹੁਣ ਐਡਾ ਵੱਡਾ ਸਮੁੰਦਰ ਆ ਕੌਡੀ ਦਾ ਉਹਦੇ ਵਿੱਚ ਦੋ ਚਾਰ ਮੱਛੀਆਂ ਗੰਦੀਆਂ ਹੁੰਦੀਆਂ ਆ ਵੱਡੇ ਸਮੁੰਦਰੇ ਵਿੱਚ ਜਿਹੜੀਆਂ ਮੱਛੀਆਂ ਵੀ ਹੁੰਦੀਆਂ ਆ ਮਾੜੀਆਂ ਵੀ ਹੁੰਦੀਆਂ ਆ ਉਹ ਉਹ ਸਾਰੀ ਕਬੱਡੀ ਨੂੰ ਨਹੀਂ ਬਦਨਾਮ ਕਰਨਾ ਚਾਹੀਦਾ ਠੀਕ ਹੈ ਨਹੀਂ ਸਾਰੇ ਬੰਦੇ ਨਹੀਂ ਮੈਂ بڑے ਵਧੀਆ ਵਧੀਆ ਪਲੇਅਰਾਂ ਦੇ ਨਾਂ ਰਿਹਾ ਹਾਂ ਵਾ ਵੱਡੀਆਂ ਵੱਡੀਆਂ ਟੀਮਾਂ ਦੇ ਵਿੱਚ ਰਿਹਾ ਹਾਂ ਸਾਰੇ ਬੰਦੇ ਨਹੀਂ ਮਾੜੇ ਹੈਗੇ ਕਈ ਬੰਦੇ ਹੁਣ ਕੌਡੀ ਵਾਲਿਆਂ ਦੇ ਨਾਲ ਜਾਂਦੇ ਆ ਉਹ ਨਸ਼ਾ ਪੱਤਾ ਕਰਦੇ ਹੁੰਦੇ ਜਾਂ ਉਹ ਰਾਹ ਨੂੰ ਕਈ ਢਾਬਿਆਂ ਤੇ ਉਹ ਲੱਗ ਜਿਹੜੇ ਨਾਲ ਗਏ ਹੁੰਦੇ ਹੋਂਦਾ ਘੁੰਮਣ ਫੇਰਨੋਂ ਦਾਰੂ ਪੀਂਦੇ ਹੁੰਦੇ ਜਿਹੜਾ ਪਹਿਲਵਾਨ ਬੰਦਾ ਵਾ ਉਹਦਾ ਰੋਟੀ ਪਾਣੀ ਖਾਂਦਾ ਨਾਦ ਪਹਿਲਵਾਨ ਵੀ ਬਦਨਾਮ ਹੋ ਜਾਂਦਾ ਨਾ ਇੰਦੇ ਹੁੰਦੀ ਆ ਜੇ ਉਹ ਬੰਦੇ ਨੇ ਛੇੜੀ ਨੇ ਲਾ ਕੇ ਸਿਰ ਦਿੱਤੀ ਉਹਦੋਂ ਕੋਈ ਸਰੇਂਜ ਜਾਂ ਕੁਛ ਵੀ ਛੇੜਦਾ ਤੇ ਨਾਲ ਕਵੱਡੀ ਵਾਲਾ ਬਦਨਾਮ ਹੋ ਜਾਂਦਾ ਵੈਸੇ ਉਹਦਾ ਧਰਮੇ ਪਾਸ ਚੱਲ ਜੇ ਆਪਾਂ ਮੰਨ ਲੈਨੇ ਆ ਹਾਂਜੀ ਜੇ ਉਹ ਟੀਕੇ ਉਥੋਂ ਮਿਲੇ ਆ ਵੀ ਉਹ ਟੀਕਿਆਂ ਦਾ ਕਾਰਨ ਕੀ ਹੋਊਗਾ ਬਾਈ ਚਾਂਸ ਜੇ ਹਾਂ ਵੀ ਉਹ ਬੰਬਾਂ ਕਰਨਾ ਜਿਹੜੇ ਚੀਜ਼ਾਂ ਤੋਂ ਨਹੀਂ ਲੰਗਦੇ ਆ ਉਹ ਸਾਨੂੰ ਪਤਾ ਜਾਂ ਸਾਡੇ ਸਰੀਰ ਨੂੰ ਪਤਾ ਵੀ ਕਵੱਡੀ ਵਾਲੇ ਬੰਦੇ ਕਿਹੜੇ ਕਿਹੜੀਆਂ ਚੀਜ਼ਾਂ ਤੋਂ ਲੰਗ ਆਹ ਦੇਖ ਮੋਢਾ ਮੇਰਾ ਬਾਹਰ ਠੀਕ ਆ ਨੀ ਆਹ ਗੋਡਾ ਸਾਰਾ ਪਾਟਾ ਪਿਆ ਠੀਕ ਆ ਨੀ ਸਰਜਰੀ ਹੋਈਆਂ ਦੋ ਇਹਦੀਆਂ ਹੁਣ ਮੇਰੇ ਕਈ ਵਾਰੀ ਪੇਨ ਹੁੰਦੀ ਆ ਕੋਟਿਆਂ ਦੇ ਵਿੱਚ ਮੈਨੂੰ ਪੇਨ ਕਜਰ ਵੀ ਲੈਣਾ ਪੈਂਦਾ ਠੀਕ ਆ ਨੀ ਕੋਈ ਫਾਰਮ ਲੈਣਾ ਪੈਂਦਾ ਹਨਾ ਤੇ ਉਹ ਉਹ ਨਸ਼ਾ ਥੋੜੀ ਆ ਉਹ ਤਾਂ ਆਪਣੇ ਘਰੇ ਕਿਸ ਨੂੰ ਦਰਦ ਹੁੰਦੀ ਆ ਆਪਾਂ ਡਾਡਰੋ ਛੱਦ ਕੇ ਕਹਿੰਦੇ ਆ ਵੀ ਟੀਕਾ ਲਾ ਦੇ ਦਰਦ ਦਾ ਤੇ ਉਹਦੇ ਉਹਦੇ ਨਾਲ ਇਹ ਥੋੜੀ ਹੁੰਦਾ ਵੀ ਵੀ ਅਸੀਂ ਨਸ਼ੇੜੀ ਆ ਹਨਾ ਹੁਣ ਆਪਾਂ ਵੱਡੇ ਵੱਡੇ ਬੰਦੇ ਹੁਣ ਦੇਖੇ ਆ ਜਿਉਂ ਨਿਨੇ ਚਾ ਹੁਣ ਆਪ ਗੋਪੀ ਭਾਈ ਦੀ ਲਾਲਾ ਪੰਪੀ ਕੋਰ ਵਾਲੇ ਦੀ ਦੁੱਲੇ ਦੀ ਲਾਲਾ ਪਣਪਤ ਦੀ ਲਾਲਾ ਸੁਰਖ ਫੋਲੀ ਦੀ ਮੈਂ ਦੁੱਧੜਾ ਨਾਲਾ ਕਿੰਨੀਆਂ ਕਿੰਨੀਆਂ ਉਮਰਾਂ ਹੋ ਗਈਆਂ ਉਹਨਾਂ ਨੇ ਕੌਡੀ ਦੇ ਵਿੱਚ ਤੂੰ ਹੀ ਕੌਡੀ ਵਾਲੇ ਨੂੰ ਨਸ਼ਾ ਕਰਕੇ ਖੇਡ ਹੁੰਦੀ ਪਹਿਲਾਂ ਕੌਡੀ ਤੇਰੇ ਲਾ ਦੀਏ 5-6 ਟੀਕੇ ਤੇ ਤੂੰ ਕੌਡੀ ਖੇਡ ਲੂਗਾ ਕੌਡੀ ਕਰਨ ਨੂੰ ਵੀ ਖੇਡਣ ਨੂੰ ਵੀ ਇੱਥੇ ਮਿਹਨਤ ਕਰਨ ਆਉਣਾ ਪੈਣਾ ਵਾ ਗਰਾਊਂਡ 'ਚ ਜਾਣਾ ਪੈਣਾ ਟੀਕੇ ਲਾਈ ਨਹੀਂ ਕੱਲੀ ਟੀਕੇ ਵਾਲੇ ਬੰਦਿਆਂ ਦਾ ਪਹਾਲ ਦੇਖੀ ਦੇਈ ਆ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਕੋਈ ਆਪਣੇ ਝੋਨੇ 'ਚ ਪਿਆ ਹੁੰਦਾ ਝੋਨੇ 'ਚ ਮਰਿਆ ਹੁੰਦਾ ਵਾ ਕੋਈ ਕਿਤੇ ਮਰਿਆ ਹੁੰਦਾ ਕੌਡੀ ਨੂੰ ਨਾ ਇੱਕ ਬਦਨਾਮ ਕਰ ਦਿੱਤਾ ਜ਼ਿਆਦਾ ਲੋੜ ਤੋਂ ਜ਼ਿਆਦਾ ਭਵਾਂ ਵਿਚਾਰਾ ਕੋਈ ਪੇਨ ਕਿਲਰ ਹੀ ਲਾਉਂਦਾ ਹੋਵੇ ਜਾਂ ਦਰਦ ਦਾ ਵੀ ਆਪਦੇ ਕੋਈ ਅੰਗ ਤਰਦ ਕਰਦਾ ਹੋਵੇ ਜੋ ਸੀਰਫੋਲ ਚੱਲਦਾ ਬੋਡੀ ਕਿ ਵੀ ਨਹੀਂ ਟੁੱਟਦੀ ਭਜਦੀ ਹੁੰਦੀ ਆ ਵੀਰ ਉਹ ਰੋਜ਼ ਬੰਦੇ ਖੇਲ ਕੇ ਖੜ ਕੇ ਜਾਂਦੇ ਆ ਉਹਦੇ ਕੋਈ ਦਰਦ ਦਾ ਟੀਕਾ ਬੰਦੇ ਲਾਉਣਾ ਪੈਂਦਾ ਤੋ ਕਬੱਡੀ ਵਾਲਿਆਂ ਨੇ ਉਹ ਲੋਕਾਂ ਜਿਹੜੇ ਆਮ ਬੰਦੇ ਜਿਨ੍ਹਾਂ ਨੂੰ ਕੋਈ ਪਤਾ ਵੀ ਨਹੀਂ ਕਬੱਡੀ ਦਾ ਤੁਸੀਂ ਦੇਖਿਓ ਫੇਸਬੁੱਕ ਬੁੱਕ ਤੇ ਵੀ ਇੰਸਟਾਗ੍ਰਾਮ ਤੇ ਵੀ ਉਹੀ ਬੰਦੇ ਆ ਜਿਨ੍ਹਾਂ ਨੂੰ ਜਿਨ੍ਹਾਂ ਨੇ ਕਦੀ ਡੰਡ ਵੀ ਨਹੀਂ ਲਾਇਆ ਇੱਕ ਵੀ ਕਦੀ ਰਮਾਲੀ ਬਣ ਕੇ ਨਹੀਂ ਦੇਖੀ ਕਦੀ ਕੱਛਾ ਪਾ ਕੇ ਨਹੀਂ ਦੇਖਿਆ ਕਬੱਡੀ ਵਾਲਾ ਉਹੀ ਜਿਆਦੇ ਉੱਤੇ ਵਿਦਵਾਨ ਬਣੇ ਪਿਆ ਜਿੱਦਾਂ ਪ੍ਰੋਟੀਨ ਦੀ ਗੱਲ ਕਰਦੇ ਇਹ ਜਿੱਦਾਂ ਇੱਕ ਜਿੱਦਾਂ ਆਪਾਂ ਨੇਚਰਲੀ ਡਾਈਟ ਆਉਂਦੀ ਜਿੱਦਾਂ ਆਪਾਂ ਨੇਚਰਲੀ ਡਾਈਟ ਦੇ ਵਿੱਚੋਂ ਆਪਾਂ ਨੂੰ ਕਈ ਚੀਜ਼ਾਂ ਆਪਾਂ ਨੂੰ ਨਹੀਂ ਮਿਲਦੀਆਂ ਆਪਾਂ ਜਿਹੜੀ ਪ੍ਰੈਕਟਿਸ ਐਕਸਟਰਾ ਕਰਦੇ ਜਿਆਦੀ ਕਰਦੇ ਉਹ ਨਹੀਂ ਆਪ ਕੋ ਡਾਈਟ ਨਹੀਂ ਖਾ ਹੁੰਦੀ ਉਹਦੇ ਫਿਰ ਜਿੱਦਾਂ ਉਹ ਜੋ ਪ੍ਰੋਟੀਨ ਲੈਂਦੇ ਉਹਦੇ ਵਿੱਚ ਜਿਆਦੇ ਤੱਤ ਹੁੰਦੇ ਆ ਠੀਕ ਆ ਨੀ ਉਹ ਆਪਾਂ ਫਿਰ ਉਹ ਤਾਂ ਲਈਦੀ ਆ ਵੀ ਜਿਹੜਾ ਬੰਦਾ ਦੋ ਟਾਈਮ ਪ੍ਰੈਕਟਿਸ ਕਰਦਾ ਵਧੀਆ ਰਿਕਵਰੀ ਹੋ ਜਵੇ ਬੋਡੀ ਦੀ ਉਹ ਚੀਜ਼ਾਂ ਸਰੀਰ ਚ ਜਿੰਦਾ ਦੀ ਆ ਸਰੀਰ ਦੀ ਬਾਡੀ ਦੇ ਅੰਦਰ ਪਾਉਨੇ ਆ ਤੂੰ ਇਦਾਂ ਹਲਾਰਾ ਮਾਰਦੀ ਆ ਜਿਹਨੂੰ ਕਹਿੰਦੇ ਕਰੰਟ ਕਰੰਟ ਅੱਛਾ ਹਾਂ ਮਾਰਦੀ ਆ ਤੇ ਫਿਰ ਜਦੋਂ ਦਾ ਅਸਰ ਮੁੱਕ ਜਾਂਦਾ ਫਿਰ ਡਾਊਨ ਮਾ ਜੇ ਉਹ ਜਿਹੜਾ ਤਾਈਓ ਕਹਿੰਦੇ ਵੀ ਨੇਚਰਲ ਡਾਈਟ ਵੱਧ ਖਾਓ ਤਾਂ ਹੀ ਕਹਿੰਦੇ ਵੀ ਸ਼ੋਰਟ ਟਾਈਮ ਦੇ ਵਿੱਚ ਜਿਹੜਾ ਬਣਿਆ ਹੋਇਆ ਬੰਦਾ ਹੁੰਦਾ ਉਹ ਮਿਲ ਕੇ ਹਾਂ ਉਹ ਫਿਰ ਜੇ ਤੁਸੀਂ ਨੇਚਰਲ ਡਾਈਟ ਦੁੱਧ ਕੇ ਜਿੰਦਾ ਸਪਲੀਮੈਂਟ ਤੇ ਰਹਿੰਦੇ ਆ ਤੁਸੀਂ ਤਾਈਓ ਲੰਮਾ ਚੱਲਦੇ ਆ ਜਿਹੜੇ ਪੁਰਾਣੇ ਟਾਈਮ ਵਾਲੇ ਬੰਦੇ ਆ ਤਾਂ ਹੀਓ ਲੰਮਾ ਤਾਂ ਚੱਲਦੇ ਆ ਖੁਸ਼ੀ ਪਾਲੇ ਵਰਗੇ ਦੁੱਧੜ ਵਰਗੇ ਬਣਾ بڑے ਬੰਦੇ ਹੈਗੇ ਜਿਹੜਾ ਲੰਮਾ ਟਾਈਮ ਤਾਂ ਚੱਲੇ ਆ ਉਹਨਾਂ ਨੇ ਨੇਚਰਲੀ ਡਾਈਟ ਆਪਦੀ ਵਧੀਆ ਖਾਧੀ ਯਾਰ ਉਹਨਾਂ ਨੇ ਆਪਣੀਆਂ ਹੱਡੀਆਂ ਦੇ ਨਾਲ ਕੀ ਕੁਛ ਕੀਤਾ ਹੋਊਗਾ ਯਾਰ ਇਮੇਜਿਨ ਕਰਕੇ ਦੇਖ ਮੈਂ ਮੈਂ ਉਹਨਾਂ ਕਿੰਦਾ ਹੁਣ ਪਾਜੀ ਖੁਸ਼ੀ ਲਾ ਲਾ ਹਨਾ ਪਾਲਾ ਹੋ ਗਿਆ ਹਨਾ ਤੇ ਇਹੋ ਜਿਹੇ ਬੰਦੇ ਹੈਗੇ ਗਿਣਤੀ ਦੇ ਵਿੱਚ ਪਾ ਵੀ ਲੰਮੀ ਟਾਈਮ ਵੀ ਕਬੱਡੀ ਖੇਡੀ ਤੇ ਸਰੀਰ ਤੇ ਬਹੁਤ ਕੁਝ ਹੰਡਾਇਆ ਇੰਨੀ ਟੁੱਟ ਭੱਜ ਹੋਈ ਕਿ ਮੈਂ ਉਹ ਦੇਖਦਾ ਖੁਸ਼ੀ ਨਾਲ ਦੇਖਦਾ ਨਾ ਠੀਕ ਆ ਨਹੀਂ ਸਾਡੇ ਤੋਂ ਏ ਚ ਥੋੜੇ ਵੱਡੇ ਆ ਪਰ ਉਹ ਮੈਚ ਨਹੀਂ ਮਿਸ ਕਰਦੇ ਠੀਕ ਆ ਨਹੀਂ ਅਸੀਂ ਵੀ ਜਦੋਂ 5-7 ਦਿਨ ਲਗਾਤਾਰ ਆਈ ਅਈ ਉਹ ਲੈਵਲ ਤੇ ਗੇਮ ਨਹੀਂ ਪਰ ਅਸੀਂ ਸੋਚਦੇ ਆ ਗੱਲਾਂ ਵੀ ਉਹ ਬੰਦੇ ਵੱਡੇ ਲੈਵਲ ਤੇ ਜਾ ਕੇ ਮੈਚ ਨਹੀਂ ਮਿਸ ਕਰਦੇ ਮੈਚ ਜਾਣਗੇ ਇੱਕ ਅੱਦੇ ਮੈਚ ਦੋਵਾਂ ਜੇ ਜ਼ੋਰ ਮਾਰਨੇ ਮਾਰਨਾ ਬੰਦਿਆਂ ਨੇ ਮਿਹਨਤ ਕਰਦੇ ਆ ਮਿਹਨਤ ਭਾਈ ਬੰਦੇ ਨੂੰ ਵਧਾਉਂਦੀ ਵਧਾਉਦੀ ਆਸ ਜੱਲ ਠੀਕ ਆ ਜੀ ਆਪਾਂ ਇਹ ਸੋਚ ਲੈਂਦੇ ਆ ਨਾ ਵੀ ਅਸੀਂ ਜਦੋਂ ਇਹ ਕਿਸੇ ਲੈਵਲ ਤੇ ਪਹੁੰਚ ਜਾਗੇ ਮਿਹਨਤ ਘਟਾ ਲਾਗੇ ਤੁਹਾਨੂੰ ਜਦੋਂ ਜਿੰਦਾ ਜਿੰਦਾ ਉਮਰ ਵੱਧੀ ਬੰਦੇ ਨੂੰ ਡਾਈਟ ਵੀ ਉਸ ਹਿਸਾਬ ਨਾਲ ਸੈੱਟ ਕਰਨੀ ਪੈਂਦੀ ਆ ਉਸ ਹਿਸਾਬ ਨਾਲ ਆਪਦੀ ਮਿਹਨਤ ਵੀ ਸੈੱਟ ਕਰਨੀ ਪੈਂਦੀ ਆ ਮਿਹਨਤ ਵੀ ਵਧਾਉਣੀ ਪੈਂਦੀ ਮੈਂ بڑے ਬੰਦਿਆਂ ਦੀ ਸੋਚੇ ਦੇਖੀ ਸੀ ਉਹ ਕਹਿੰਦੇ ਵੀ ਜਦੋਂ ਅਸੀਂ ਇਹ ਲੈਵਲ ਤੇ ਪਹੁੰਚ ਜਾਵਾਂਗੇ ਮੈਂ ਮਿਹਨਤ ਹਿਸਾਬ ਦੀ ਕਰ ਲਿਆ ਕਰਾਂਗੇ ਪਰ ਉਹ ਤਾਂ ਹਿਸਾਬ ਦੀ ਕਰਿਆ ਨਹੀਂ ਸਰਦਾ ਉਹ ਤਾਂ ਵਧ ਕਰਿਆ ਸਰਦਾ ਤੇ ਫੇਰ ਜਾ ਕੇ ਬੰਦਾ ਉਹਦੇ ਟਿਕਾਣੇ ਟਿਕਿਆ ਰਹਿੰਦਾ ਉਦੋਂ ਇਹ ਹੋ ਜਾਂਦਾ ਅਬੀ ਹੁਣ ਤਾਂ ਸਭ ਕੁਝ ਮਿਲ ਗਿਆ ਹੁਣ ਮਿਹਨਤ ਕਰਾ ਬੰਦੇ ਦੀ ਡੌਨ ਵੀ ਤਾਨੂੰ ਉਸੇ ਗਾਣੇ ਬਾਜਦੀ ਆ ਬੰਦਿਆਂ ਦੇ ਕਈਆਂ ਬੰਦਿਆਂ ਦੀ ਡੌਨ ਵੀ ਤਾਂ ਹੀ ਕਰਕੇ ਫਿਰ ਬੰਦੇ ਜੋ ਪੈਸਾ ਲਕੋਲ ਹੋ ਜਾਂਦਾ ਐਸ਼ੋ ਰਾਮ ਵੱਧ ਭਾਲਣ ਲਾ ਪੈਂਦੇ ਆ ਤੇ ਉਹਨਾਂ ਬੰਦਿਆਂ ਦੀ ਡੌਨ ਵੀ ਤਾਂ ਹੀ ਵਜਦੀ ਬਾਜ ਹੁਣ ਜਾਣਾ ਵਾ ਮੈਂ ਜਾਣਾ ਖੇਡਣ ਤੋ ਮੱਟੂ ਦੀ ਡਿਊਟੀ ਲੱਗ ਗਿਆ ਚਾਚਾ ਚਾਚਾ ਚਲੋ ਇੱਥੇ ਹੁੰਦਾ ਵਾ ਉਹਨਾਂ ਨੂੰ ਕਿਹਾ ਉਹਨਾ ਹੁਣ ਤੇ ਟਾਈਮ ਨਾ ਆਇਆ ਕਰ ਹੁਣ ਉਹ ਲੇਟ ਆਉਂਦੇ ਥੋੜਾ ਅੱਛਾ ਮੈਂ ਨਾ ਕਿਹਾ ਤੁਸੀਂ ਤੇ ਕੁਰਸੀ ਢਾ ਕੇ ਬੈਠਿਆ ਕਰਨਾ ਹਾਂ ਵੀ ਨਿਆਣੇ ਖਾਪਨਾ ਕਰਨ ਮਿਹਨਤ ਵੀ ਕਰਨ ਇਹਨੇ ਤਾਂ ਕੋਮਪਲੈਨਟ ਸ਼ਿਸ਼ਾਂਤ ਨੂੰ ਟੈਨਸ਼ਨ ਪਈ ਹੈ ਇਹ ਕਹਿੰਦਾ ਯਾਰ ਭਾਈ ਨੇ ਬਾਹਰ ਚੱਲ ਜਾਣਾ ਤੇ ਹੁਣ ਵੀ ਆਪਣੇ ਮਿਹਨਤ ਕੋਲ ਆਉਗਾ ਨਹੀਂ ਉਹ ਚਲੋ ਡਰ ਬੜੀ ਚੀਜ਼ ਹੁੰਦੀ ਭਾਈ ਇਹਨਾ ਉਹ ਚਲ ਸੀਨੀਅਰ ਆ ਇਹਨਾਂ ਤੋਂ ਡਰ ਬੜੀ ਇੰਨੇ ਨਾ ਆਉਂਦੇ ਆ ਨਾ ਜਦੋਂ ਸਾਨੂੰ ਉਹ ਤੋਂ ਦੇਖ ਲੈਂਦੇ ਆਉਂਦੇ ਆ ਤੇ ਆੜ ਕੇ ਗਰਾਊਂਡ 'ਚ ਵੜ ਜਾਂਦੇ ਆ ਤੇ ਜਦੋਂ ਅਸੀਂ ਕਈ ਵਾਰ ਨਹੀਂ ਆਉਨੇ ਮੈਂ ਕਹਿੰਦੀ ਚੋਰੀ ਛਾਪਾ ਮਾਰਦਾ ਹਾਂ ਨਾ ਪਿੱਛੋਂ ਦੀ ਆੜ ਕੇ ਵੀ ਇਹ ਬੈਠੇ ਗੱਲਾਂ ਕਰਦੇ ਹੁੰਦੇ ਕਈ ਵਾਰੀ ਕੋਟ ਵੀ ਖਾਦੀਆਂ ਨਾ ਦੋ ਚਾਰ ਵਾਰੀ ਯਾਰ ਗੇਮ ਦੇ ਨਾਲ ਨਾਲ ਨਾ ਧਰਮੇ ਪਾ ਇੱਜ਼ਤ ਕਰਨੀ ਤੇ ਇੱਜ਼ਤ ਕਰਉਣੀ ਵੀ ਹੋਣੀ ਚਾਹੀਦੀ ਆ ਸਾਰੇ ਬੰਦਾ ਪਾਈ ਗੇਮ ਦੇ ਵਿੱਚ ਡਿਸਪਲਨ ਆ ਹਾਂ ਜਿਹੜਾ ਬੰਦਾ ਡਿਸਪਲਨ ਤੇ ਰਹਿਣਾ ਸਿੱਖ ਗਿਆ ਨਾ ਉਹ ਬੰਦਾ ਤਗੜਾ ਹੁੰਦੇ ਹੁੰਦਾ ਤਗੜਾ ਵੀ ਹੋਊਗਾ ਚੰਗਾ ਇਨਸਾਨ ਵੀ ਬਣੂਗਾ ਇੱਜ਼ਤ ਕਰਨੀ ਵੀ ਆ ਜਾਂਦੀ ਆ ਬੰਦੇ ਨੂੰ ਪਰ ਜਿਹੜਾ ਬੰਦਾ ਇੱਜ਼ਤ ਕਰਨੀ ਜਾਣਦਾ ਨਾ ਉਹ ਬੰਦਾ ਸੰਪੂਰਨ ਹਾਂ ਬਿਲਕੁਲ ਉਹਦਾ ਬੋਲ ਪਾਣੀ ਸਾਉ ਕੋ ਸਿੱਟ ਪੈਂਟ ਕਰਦਾ ਜੇ ਆਣ ਕੇ ਇਹਨਾਂ ਨੂੰ ਮੈਂ ਗੰਦ ਪਸੰਦ ਬੋਲੀ ਜਾਊਂਗਾ ਗਾਣਾ ਗੱਡੀ ਜਾਊਂਗਾ ਇਹ ਮੇਰੀ ਕਿੰਨਾ ਕਿ ਚਿਰ ਇੱਜ਼ਤ ਕਰਨਗੇ ਇਹ ਹੋਰ ਕੋਈ ਬੰਦਾ ਲੱਭ ਲੈਣਗੇ ਤੇ ਆ ਜਿਹੜਾ ਟਾਈਮ ਹੁੰਦਾ ਨਾ ਇਹ ਅਸੀਂ ਵੀ ਇਹ ਟਾਈਮ 'ਚ ਲੰਗੇ ਆ ਇਹ ਟਾਈਮ ਹੀ ਹੁੰਦਾ ਦਾ ਜੇ ਤੁਸੀਂ ਨਾ ਮਗਰ ਹੱਕਣ ਵਾਲਾ ਹੋਏ ਨਾ ਬੰਦਾ ਇਹ ਮਿਹਨਤ ਕਰ ਲੈਣਗੇ ਨਹੀਂ ਤੇ ਇਹ ਜਿਹੜਾ ਨਾ ਟਾਈਮ ਇਦਾਂ ਦਾ ਹੁੰਦਾ ਵਾ ਜੇ ਨਹੀਂ ਕੋਈ ਹੱਕਣ ਵਾਲਾ ਨਾ ਹੈਗਾ ਤੇ ਫਿਰ ਆਪ ਮਾਰੀਆਂ ਹੋ ਜਾਂਦੀਆਂ ਸਕਦਾ ਫੇਰ ਇਹ ਕਰਦੇ ਵੀ ਨੀ ਕੱਖ ਸੇਯਾ ਇਹ ਜਦ ਮਰ ਮਰ ਟੁਣਕਾ ਲੱਗੀ ਜਾਵੇ ਮਦਦ ਮਰ ਖੜਾ ਹੋਵੇ ਹੁਣ ਇਹਨਾਂ ਦੀ ਬੋਡੀ ਇਦਾਂ ਦੀ ਆ ਜਿੰਨੀ ਮਰਜ਼ੀ ਮਿਹਨਤ ਕਰਾਣਾ ਫਿਰ ਤਾਂ ਰਿਕਵਰੀ ਹੋ ਜਾਣੀ ਹਾਂ ਇਦਾਂ ਹੀ ਆ ਹਾਂ ਇਹ ਉਮਰ ਇੰਦਾ ਦੀ ਆ ਹੁਣ ਸਾਡੀ ਆ ਅਸੀਂ ਬੰਦ ਕਰ ਲਈਨੇ ਕਈ ਵਾਰੀ ਸਾਡਾ ਟੁੱਟ ਪੱਜ ਹੁੰਦੀ ਆ ਸਰੀਰ ਨੂੰ ਜਿੰਦਾਂ ਦਾ ਮਰ ਹਨਾ ਹੁਣ ਇਹ ਜੋ ਮਰਜ਼ੀ ਕਰ ਲੈਣਾ ਇਹ ਐ ਵਧੀਆ ਛਾਮਾਂ ਨੂੰ ਭਾਵੇਂ ਇੱਥੇ 2000 ਡਾਟ ਲਾ ਕੇ ਚੱਲ ਜਾਣ ਇਹ ਸੇਯਾ ਨੂੰ ਫੁੱਲ ਆ ਰਕੇ ਉੱਠਣਗੇ ਇਹ ਟਾਈਮ ਆ ਇਹਨਾਂ ਦਾ ਤੇ ਇਹੀ ਤਾਂ ਜਾਂਦਾ ਟਾਈਮ ਜੇ ਆਪਦੇ ਰੈਗੂਲਰ ਆਈ ਜਾਣਗੇ ਆਈ ਜਾਣਗੇ ਹੌਲੀ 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 ਕਰਦੇ ਪਰਦੇ ਪਰਦੇ ਵੀ ਮਾਰਕ ਵੀ ਦੇਖਦਾ ਵੀ ਬੰਦਾ ਮਿਹਨਤ ਕਰਦਾ ਇਹਨੂੰ ਕੁਝ દવાਵਾਂ ਹਾਲ દવાਾਂ ਤੇ ਉਹ ਆਖੇ ਲੱਗ ਜਾਂਦਾ ਸ਼ਸ਼ਾਂਤ ਹਾਂ ਸ਼ਸ਼ਾਂਤ ਹੋਊਗਾ ਮਾਰਾ ਕਿਰਪਾਰੀ ਨਾ ਕਰੂਗਾ ਬੰਦਾ ਉਹਦਾ ਨਾ ਡਿਸਪਲਾਈਨ ਹੈਗਾ ਬੰਦੇ 'ਚ ਹਾਂ ਖਾਣ ਵੀ ਠੀਕਦਾ ਤੇ ਰਹਿਣ ਦਾ ਆਣ ਕਿ ਬੰਦੇ ਨੇ ਆਉਣਾ ਸਫਾਈ ਕਰਨੀ ਝਾੜੂ ਝੂੜੂ ਮਾਰਨਾ ਮੈਂ ਇੱਕ ਦਿਨ ਉਹਨੂੰ ਕਹਿਤਾ ਮੈਂ ਕਿਹਾ ਇਹ ਤੁਹਾਡਾ ਜਿੱਦਾ ਘਰ ਆਉਂਦਾ ਵਾ ਉਹਦਾ ਹੀ ਇਹ ਘਰ ਵਾ ਤੁਹਾਡਾ ਤਿਆਂ ਆ ਕੇ ਬੋਲੋ ਝਾੜੂ ਪੋਚਾ ਕਰਿਆ ਕਰੋ ਆਣ ਕੇ ਮੱਥਾ ਟੇਕਿਆ ਕਰੋ ਤੇ ਫਿਰ ਆਪਦਾ ਕੰਮ ਕਰ ਲੱਗਿਆ ਕਰੋ ਤੇ ਚਲੋ ਉਹ ਚੀਜ਼ਾਂ ਨੂੰ ਉਹਨੇ ਨੋਟ ਕੀਤਾ ਹੁੰਦਾ ਤੋਂ ਕਰਦੇ ਚੱਲ ਆਣ ਕੇ ਸਭਾਈ ਸੂਈ ਕਰਕੇ ਰਹਿਣਾ ਭਾਜੀ ਇਹ ਕਿਹੜੇ ਬੰਦੇ ਨਾ ਇੱਦਾਂ ਰੋਜ਼ ਦਿਲਾ ਰੋਜ਼ ਆਉਂਦੇ ਪਿਆਰ ਪੈ ਗਿਆ ਇਹਨਾਂ ਦਾ ਕੁਝ ਇਹ ਸਾਰੀ ਉਮਰ ਪਿਆਰ ਹੈਣਾ ਇਹਨਾਂ ਦਾ ਸਾਰੀ ਉਮਰ ਹੈਣਾ ਸਹੀ ਗੱਲ ਸਾਰੇ ਜਿਹਦੇ ਨਾ ਫੋਟੋਆਂ ਪੁਰਾਣੀਆਂ ਦੇਖਿਆ ਕਰਨੀਆਂ ਮੈਚ ਅਜੇ ਖੇਡਣਾ ਵਾ ਕਈ ਬੰਦੇ ਚਲੋ ਬਾਹਰ ਚਲ ਗਏ ਕੁਝ ਵੀ ਪਰ ਇਹਨਾਂ ਦਾ ਉਮਰ ਸਾਰੀ ਪਿਆਰ ਹੋਊਗਾ ਵੀ ਯਾਦ ਕਰਿਆ ਕਰਨ ਕਿ ਸਾਡੇ ਨਾਲ ਉਹ ਬੰਦਾ ਉੱਥੇ ਹੀ ਖੇਡਾਂ ਤੇ ਮਿਹਨਤ ਕਰਦੇ ਹੁੰਦੇ ਸੀ ਸਹੀ ਗੱਲ ਇਹਨਾਂ ਦਾ ਮੇਰਾ ਕਈਆਂ ਬੰਦਿਆਂ ਨਾਲ ਇੱਦਾਂ ਦੇ ਫੈਮਿਲੀ ਰਿਲੇਸ਼ਨ ਬਣ ਗਏ ਨਾ ਕਬੱਡੀ ਦਾ ਕਰਕੇ ਲਾਲੀ ਭਾਜੀ ਨਾਲ ਖਾਸ ਕਰਕੇ ਹਨਾ ਹੋਰ ਇੱਕ ਦੋ ਬੰਦੇ ਇੱਕ ਮੁੰਡਾ ਮਨਿੰਦਰ ਆ ਦੁੱਲੋਂ ਵਾਲੀ ਉਹ ਵੀ ਕੋਡੀ ਕਰਕੇ ਮੈਨੂੰ ਟੱਕਰਿਆ ਸੀ ਕੋਈ ਹੁਣ ਇਹ ਸਾਰੇ ਤਾਂ ਕਬੱਡੀ ਦਾ ਕਰਕੇ ਥੋੜੇ ਗਾਂ ਦੀ ਗਾਂ ਉਹ ਬੰਦੇ ਕੋਡੀ ਨਹੀਂ ਖੇਡਦੇ ਪਰ ਇਹ ਆ ਵੀ ਉਹਨਾਂ ਦਾ ਕੋਡੀ ਨਾਲ ਪਿਆਰ ਸੀ ਉਹਨਾਂ ਨੇ ਮੇਰੇ ਫੈਮਿਲੀ ਰਿਲੇਸ਼ਨ ਬਣਾਏ ਵੈਸੇ ਵੀ ਕਬੱਡੀ ਜਾਨਾਂ ਦਾ ਜਿਹੜਾ ਨਾ ਸਰਕਲ ਹੁੰਦਾ ਉਹ ਆਮ ਲੋਕਾਂ ਨਾਲੋਂ ਵੱਡਾ ਹੁੰਦਾ ਵੱਡਾ ਹੁੰਦਾ ਹੁਣ ਆਪਣੇ ਘਰ ਦੇ ਬਹੁਤ ਇਸ ਗੱਲਾਂ ਨੂੰ ਪਿੱਟਦੇ ਆ ਵੀ ਤੁਹਾਨੂੰ ਦਿਹਾੜੀ ਤੇ 50 50 ਫੋਨ ਆ ਜਾਂਦੇ ਹਾਂ ਤੇ ਆਪਣਾ ਹਰ ਸਰਕਲ ਹੀ ਵੱਡਾ ਹੁੰਦਾ ਵੀ ਕਦੀ ਪਲੇਅਰ ਦਾ ਆ ਗਿਆ ਕਦੀ ਕੋਚ ਦਾ ਆ ਗਿਆ ਤੇ ਗਾਂ ਇਕਦਾ ਪੁੱਛਦਾ ਸੀ ਹੁਣ ਅਪੀ ਭਾਈ ਭਰਾ ਖੇਡੋਂਗੇ ਭਾਂਜੀ ਉਹ ਤੈਨੂੰ ਉਹ ਆਪਣਾ ਸਰਕਲ ਹੀ ਵੱਡਾ ਹੁੰਦਾ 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 ਚੌਥੀ ਨੰਬਰ ਚੌਥਾ ਲਾ ਨਾ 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 ਠੀਕ ਆ ਚੱਲ ਉਹ ਆ ਗਿਆ ਲੈ ਲੈ ਮੈਨੂੰ ਦਾ ਵੀ ਪਿੰਗਲੇ ਨੇ ਮਾਰਿਆ ਕੋਲ ਬਰ ਬੋਲੇ ਹੋਗੇ ਬੋਲੇ ਖਾਣੇ ਉਂਗਲਾ ਬੋਲੇ ਚੱਲ ਜਾ ਉਹ ਕੱਟ ਕੱਟ ਉਹ ਮਾਰ ਉਹ ਤੂੰ ਨੂ ਯਾਰ ਰਣਾ ਨਾ ਰਹਿਣੇ ਫੇਰ ਮੈਂ ਪਾਗ ਰਿਹਾ ਪਾਟੇ ਕਬੱਡੀ ਵਾ ਪਾਟੇ ਲੈ ਕੇ ਆਏ ਗੋਪੀ ਬਣਾਉਣ ਨੂੰ ਬਾਹਰ ਹੋਏ ਬਾਈ ਬਾਹਰ ਬਾਹਰ ਇਹੀ ਨਾ ਪਾਕੇ ਆਣੇ ਕਬੱਡੀ ਦੇ ਸੁਪਰਾ ਜਾ ਨਾਮ ਕੀ ਆ ਪਾਟੇ ਕੋਡ ਨਹੀਂ ਪਾਟਾ ਭਾਈ ਪਾਟਾ ਇੱਕ ਇੱਕ ਹੋਇਆ ਇੱਕ ਦੋ ਭਾਈ ਦੋ ਬਹੁਤ ਦੇਖੀ ਇਹ ਲੱਗ ਰਾ ਉਹ ਆ ਜਾ